ਸੋ ਦੇਖ ਸਕਦੇ ਹੋ ਸਿੱਧੀਆਂ ਤਸਵੀਰਾਂ ਕਿ ਕਿਸ ਤਰ੍ਹਾਂ ਗੱਡੀਆਂ ਜਿਹੜੀਆਂ ਹੈਗੀਆਂ ਵਾ ਧੀਮੀ ਗਤੀ ਵਿੱਚ ਸਲੋ ਹੋ ਕੇ ਇੱਥੇ ਲੰਘਦੀਆਂ ਹੈਗੀਆਂ। ਖੱਡਾ ਰੂਪੀ ਟੋਏ ਹੈਗੇ ਆ, ਹਾਦਸਿਆਂ ਨੂੰ ਸੱਦਾ ਦਿੰਦੀਆਂ ਇਹ ਤਸਵੀਰਾਂ ਬੰਗਾ ਰੋਡ ਫਗਵਾੜਾ ਦੀਆਂ। ਤਸਵੀਰਾਂ ਨਸ਼ਰ ਕਰਨ ਜਾ ਰਹੇ ਹਾਂ ਬੰਗਾ ਰੋਡ ਦੀਆਂ, ਜਗ੍ਹਾ ਜਗ੍ਹਾ ਖੱਡਾ ਰੂਪੀ ਟੋਏ ਪਏ ਹੈਗੇ ਆ। ਦੇਖ ਸਕਦੇ ਹੋ ਸਿੱਧੀਆਂ ਤਸਵੀਰਾਂ। ਸੋ ਸਹਿਯੋਗੀ ਕੈਮਰਾਮੈਨ ਨੂੰ ਬੇਨਤੀ ਹੈ ਕਿ ਜਿਹੜਾ ਨਜ਼ਦੀਕ ਤੋਂ ਟੋਏ ਟੱਪੇ ਦਿਖਾਏ ਜਾਣ ਕਿ ਕਿਸ ਤਰ੍ਹਾਂ ਗੱਡੀਆਂ ਧੀਮੀ ਗਤੀ ਨਾਲ ਸਾਈਡਾਂ ਤੋਂ ਹੋ ਹੋ ਲੰਘਦੀਆਂ ਹੈਗੀਆਂ ਵਾ। ਇਹ ਖੱਡਾ ਰੂਪੀ ਟੋਏ ਹੈਗੇ ਆ। ਤੁਸੀਂ ਦੇਖ ਸਕਦੇ ਹੋ ਸਿੱਧੀ ਤਸਵੀਰ ਹੈ ਕਿ ਕਿਸ ਤਰ੍ਹਾਂ ਗੱਡੀਆਂ ਦੀ ਰਫ਼ਤਾਰ ਜਿਹੜੀ ਧੀਮੀ ਨਜ਼ਰ ਆ ਰਹੀ ਹੈਗੀ ਆ। ਜਿਹੜਾ ਕਿ ਅੱਗੇ ਰੋਡ ਇਹ ਬੰਗਾ ਰੋਡ ਜਾਂਦਾ ਹੈਗਾ ਮੇਲੀ ਸਾਈਡ ਨੂੰ, ਉਸ ਰੋਡ ਦੀਆਂ ਤਸਵੀਰਾਂ ਤੁਸੀਂ ਦੇਖ ਰਹੇ ਹੋ ਕਿ ਕਿਸ ਤਰ੍ਹਾਂ ਜਿਹੜੀਆਂ ਲੋਕਾਂ ਨੇ ਇੱਥੇ ਇਹ ਵੀ ਦੱਸਿਆ ਕਿ ਇੱਥੇ ਕਈ ਵਾਰ ਹਾਦਸੇ ਵੀ ਵਾਪਰਦੇ ਰਹਿੰਦੇ ਹਨ। ਤੁਸੀਂ ਦੇਖ ਸਕਦੇ ਹੋ ਕਿ ਆਟੋ ਵਾਲਾ ਵੀ ਇੱਕ ਸਾਈਡ ਤੋਂ ਕਿਸ ਤਰ੍ਹਾਂ ਹੋ ਕੇ ਜਿਹੜਾ ਹੈਗਾ ਆਪਣਾ ਆਟੋ ਸਵਾਰੀਆਂ ਨਾਲ ਭਰਿਆ ਹੋਇਆ ਹੈਗਾ। ਕੱਲ੍ਹ ਨੂੰ ਇਹ ਆਟੋ ਪਲਟਦਾ ਹੈ ਜਾਂ ਕਿਸੇ ਇਹਨਾਂ ਖੱਡਾ ਰੂਪੀ ਟੋਇਆ ਕਰਕੇ, ਤਾਂ ਇਸ ਦਾ ਜ਼ਿੰਮੇਵਾਰ ਕੌਣ ਹੋਵੇਗਾ? ਇਹ ਟੋਏ ਜਾਂ ਪ੍ਰਸ਼ਾਸਨ ਜਾਂ ਖੁਦ ਲੋਕ? ਦੇਖ ਸਕਦੇ ਹੋ ਸਿੱਧੀਆਂ ਤਸਵੀਰਾਂ ਬੰਗਾ ਰੋਡ ਫਗਵਾੜਾ ਦੀਆਂ। ਦੱਸ ਦਈਏ ਕਿ ਇਸ ਬਾਬਤ ਜਦੋਂ ਅਸੀਂ PWD ਦੇ SDO ਸਾਹਿਬ ਜਸਪ੍ਰੀਤ ਸਿੰਘ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਗਈ ਕਿ ਬੰਗਿਆਂ ਦੇ ਜਿਹੜਾ ਬੰਗਾ ਰੋਡ ਹੈਗਾ ਫਗਵਾੜਾ ਦਾ, ਉੱਥੇ ਜਿਹੜੇ ਖੱਡੇ ਔਰ ਟੋਏ ਹੈਗੇ, ਜਿਹੜੇ ਖੱਡਾ ਰੂਪੀ ਟੋਏ ਹੈਗੇ ਆ, ਭਾਰੀ ਪਰੇਸ਼ਾਨੀ ਆਉਂਦੀ ਹੈਗੀ, ਦਿੱਕਤ ਆਉਂਦੀ ਹੈਗੀ ਲੋਕਾਂ ਨੂੰ, ਤਾਂ ਉਹਨਾਂ ਨੇ ਸਾਡੇ ਨਾਲ ਫੋਨ ਤੇ ਗੱਲਬਾਤ ਕੀਤੀ। ਉਹ ਗੱਲਬਾਤ ਦੇ ਅੰਸ਼ ਰਿਕਾਰਡਿੰਗ ਦੇ ਰੂਪ ਵਿੱਚ ਜਿਹੜੇ ਹੈਗੇ ਅਸੀਂ ਤੁਹਾਡੇ ਸਾਹਮਣੇ ਰੂਬਰੂ ਕਰ ਰਹੇ ਹਾਂ। ਤੁਸੀਂ ਖੁਦ ਹੀ ਸੁਣ ਲਓ ਕਿ ਕੀ ਕਿਹਾ SDO Jaspreet Singh ਨੇ। ਹੈਲੋ।
ਹੈਲੋ।
ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਸਰ, ਭੰਡਾਰੀ ਗੱਲ ਕਰ ਰਿਹਾ AAYEENA TV news channel ਤੋਂ।
ਹਾਂਜੀ।
ਇਹ ਕਿਹੜਾ ਏਰੀਆ ਬੰਗਾ ਰੋਡ ਵਾਲਾ, ਮੇਲੀ ਰੋਡ ਵਾਲਾ ਆਪਣੇ ਕੋਲ ਪੈਂਦਾ?
ਹਾਂਜੀ, ਹਾਂਜੀ।
ਸਰ, ਉੱਥੇ ਪ੍ਰੈਸ ਕਾਨਫਰੰਸ ਹੋਈ ਸੀ, ਮੈਂ ਵੀ ਗਿਆ ਸੀ, ਅੱਜ ਬੁਲਾਇਆ ਸੀ, ਕੁਝ ਲੋਕ ਇਕੱਤਰ ਹੋਏ ਸੀ ਤੇ ਵੱਡੇ ਵੱਡੇ ਕਾਫੀ ਖੱਡੇ ਹੈਗੇ, ਟੋਏ ਹੈਗੇ, ਕਹਿੰਦੇ ਵੀ ਬਾਰਿਸ਼ ਨਾਲ ਵੀ ਪਾਣੀ ਇਕੱਠਾ ਹੋਣ ਨਾਲ ਹਾਦਸੇ ਹੋ ਜਾਂਦੇ ਆ।
ਜੀ, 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 ਬ੍ਰਦਰ।
ਕੋਈ ਪ੍ਰਸ਼ਾਸਨ ਧਿਆਨ ਨਹੀਂ ਦੇ ਰਿਹਾ ਔਰ ਸਾਨੂੰ ਕਾਫੀ ਦਿੱਕਤ ਆ ਰਹੀ ਆ, ਕੋਈ ਰਸਤਾ ਆਪਸ ਵਿੱਚ ਕਾਫੀ ਰਸਤਿਆਂ ਨੂੰ ਜੋੜਦਾ ਹੈਗਾ।
ਜੀ।
ਤੇ ਉਹਦੇ ਬਾਰੇ ਤੁਹਾਡਾ ਇਹ ਐਜ਼ ਅ ਵਰਸਨ ਕਾਲ ਮੈਂ ਲਾਈ ਤੁਹਾਨੂੰ ਕਿ ਤੁਹਾਡਾ ਕੀ ਕਹਿਣਾ ਹੈਗਾ?
ਉਹਦਾ ਪ੍ਰਸ਼ਾਸਨ ਦਾ ਤਾਂ ਇਹ ਹੈਗਾ ਜੀ, ਉਹਦਾ ਨਾ ਦੂਸਰਾ ਆਪਾਂ ਭੇਜਤੇ ਸੀਗੇ ਐਸਟੀਮੇਟ ਵਗੈਰਾ ਸਾਰੇ ਵੈਟ ਹੋ ਗਏ ਆ।
ਓਕੇ।
ਤੇ ਉਦੋਂ ਫਿਰ ਇਲੈਕਸ਼ਨ ਕਰਕੇ ਥੋੜਾ ਰੁਕ ਗਿਆ ਸੀਗਾ, ਉਹ ਐਡਮਿਨ ਅਪਰੂਵਲ ਵਗੈਰਾ ਇਸ਼ੂ ਨਹੀਂ ਹੋਈ। ਉਹਦੀ ਉਮੀਦ ਹੈ ਜਲਦੀ ਐਡਮਿਨ ਅਪਰੂਵਲ ਇਸ਼ੂ ਹੋ ਜੂਗੀ ਜੀ, ਟੈਂਡਰ ਲਾ ਕੇ ਕੰਮ ਹੋ ਜਾਏਗਾ ਉਹ ਸਾਰਾ।
ਕਿਉਂਕਿ ਪਬਲਿਕ ਨੇ ਉੱਥੇ ਇਕੱਠ ਹੋਇਆ ਸੀ, ਉਹਨਾਂ ਨੇ ਮੀਡੀਆ ਬੁਲਾਇਆ, ਫਿਰ ਉਹ ਕਹਿਣਾ ਕਿ ਸਾਨੂੰ ਬੜੀ ਭਾਰੀ ਦਿੱਕਤ ਆਉਂਦੀ ਹੈ।
ਨਹੀਂ, ਨਹੀਂ, ਉਹ ਤਾਂ ਉਹ ਤਾਂ ਹੈਗੀ ਨਹੀਂ ਹੈ ਜੀ, ਆਪਾਂ ਉਹਦੇ ਬੇਸ ਤੇ ਹੀ ਸਾਰੀ ਰਿਪੋਰਟ ਵਗੈਰਾ ਭੇਜੀ ਨਾ ਕਿ ਇੰਨਾ ਹੈਗਾ ਜੀ, ਉਹਦੇ ਬੇਸ ਤੇ ਹੀ ਸਾਡੇ ਐਸਟੀਮੇਟ ਵਗੈਰਾ ਅਪਰੂਵ ਹੋਏ ਆ, ਐਸਟੀਮੇਟ ਵਗੈਰਾ ਅਪਰੂਵ ਹੋ ਗਏ ਆ।
ਖਾਸ ਤੌਰ ਤੇ ਬਾਰਿਸ਼ ਵਿੱਚ। ਤੁਸੀਂ ਲਾਸਟ ਵਿਜ਼ਿਟ ਕਦੋਂ ਕੀਤਾ ਜੀ?
ਲਾਸਟ ਵਿਜ਼ਿਟ ਜਿਹੜਾ ਮੈਂ ਰੋਜ਼ ਹੀ ਇੱਧਰੋਂ ਹੀ ਲੰਘਦਾ ਯਾਰ।
ਅੱਛਾ, ਤੇ ਹੁਣ ਕੀ ਕਹਿਣਾ ਹੈਗਾ ਕਿ ਕਦੋਂ ਤੱਕ ਇਹ ਜਿਹੜਾ ਮਸਲੇ ਹੱਲ ਹੋਏਗਾ?
ਇਹਦਾ ਇਹ ਹੈਗਾ ਕਿ ਅਸੀਂ ਇੱਧਰੋਂ ਕਰਕੇ ਨਾ ਸਾਰਾ ਗਵਰਨਮੈਂਟ ਨੂੰ ਐਡਮਿਨ ਅਪਰੂਵਲ ਲਈ ਭੇਜਤਾ ਵਾ ਜੀ। ਤੇ ਉਹ ਜਿੱਦਾਂ ਮੰਥ 'ਚ ਇੱਕ ਵਾਰ ਮੀਟਿੰਗ ਹੁੰਦੀ ਹੈ ਜੀ, ਮੇਰੇ ਖਿਆਲ ਰੀਸੈਂਟਲੀ ਆਉਣ ਵਾਲੀ ਹੋਣੀ ਆ, 20-22 ਤਰੀਕ ਨੂੰ ਹੁੰਦੀ ਹੈ। ਫਿਰ ਉਹ 'ਚ ਸਾਰਾ ਡਿਸਕਸ ਹੋ ਕੇ ਜਿਹੜੀਆਂ ਪ੍ਰਾਇਓਰਿਟੀ ਤੇ ਹੁੰਦੀਆਂ ਰੋਡਸ, ਉਹ ਮਿਲ ਜਾਂਦੀ ਹੈ, ਉਹਦੀ ਐਡਮਿਨ ਅਪਰੂਵਲ ਮਿਲ ਜਾਂਦੀ ਹੈ ਜੀ। ਕਿ ਐਡਮਿਨ ਅਪਰੂਵਲ ਦੀ ਮੀਟਿੰਗ ਹੈਗੀ ਆ, ਬਾਕੀ ਸਾਰਾ ਐਸਟੀਮੇਟ ਵਗੈਰਾ ਸਾਰਾ ਵੈਟਿੰਗ ਵਗੈਰਾ ਇਹਦੀ ਹੋ ਚੁੱਕੀ ਹੈ ਜੀ।
ਓਕੇ, ਲੋਕੀ ਵੀ ਹੁਣ ਕੀ ਉਮੀਦ ਰੱਖ ਸਕਦੇ ਆ ਕਿ ਕਿੰਨੇ ਸਮੇਂ 'ਚ ਜਿਹੜੀ ਸਮੱਸਿਆ ਦਾ ਸਹੀ ਹੱਲ ਹੋ ਜਾਏਗਾ?
ਉਮੀਦ ਤਾਂ ਇਹ ਹੈਗੀ ਹੈ ਜੀ ਕਿ ਇਸ ਮੰਥ ਦੇ ਵਿੱਚ ਸਾਨੂੰ ਐਡਮਿਨ ਅਪਰੂਵਲ ਮਿਲ ਜੂਗੀ। ਉਸ ਤੋਂ ਬਾਅਦ 21 ਦਿਨ ਦਾ ਸਾਡਾ ਟੈਂਡਰ ਪ੍ਰੋਸੈਸ ਹੈ ਜੀ। ਤੇ ਟੈਂਡਰ ਪ੍ਰੋਸੈਸ ਤੋਂ ਬਾਅਦ ਨਾਲੇ ਦਾ ਕੰਮ ਸ਼ੁਰੂ ਕਰਵਾ ਦੇਵਾਂਗੇ ਜੀ।
ਠੀਕ ਹੈ ਸਰ, ਤੁਸੀਂ ਗੱਲ ਕਰ ਰਹੇ ਸੀ ਹਰੀਸ਼ ਭੰਡਾਰੀ ਨਾਲ ਗੱਲਬਾਤ ਕਰਨ, ਧੰਨਵਾਦ ਸਰ।
ਜੀ, thank you ਜੀ, thank you.
ਆਪਣਾ ਹਰੀਸ਼ ਭੰਡਾਰੀ ਅੱਜ ਇੱਕ ਵਾਰ ਫਿਰ ਤੋਂ ਲਾਈਵ ਹੋਏ ਹਾਂ ਫਗਵਾੜਾ ਦੇ ਬੰਗਾ ਰੋਡ ਵਿਖੇ, ਜਿੱਥੇ ਕਿ ਇੱਕ ਇਤਿਹਾਸਕ ਮੰਦਿਰ ਵੀ ਹੈਗਾ ਵਾ ਔਰ ਇਤਿਹਾਸਕ ਗੁਰਦੁਆਰਾ ਵੀ ਹੈਗਾ ਵਾ, ਜਿੱਥੇ ਕਿ ਲੋਕ ਸ਼ਰਧਾ ਸਹਿਤ ਹਜ਼ਾਰਾਂ ਦੀ ਗਿਣਤੀ ਵਿੱਚ ਨਤਮਸਤਕ ਹੁੰਦੇ ਆ। ਲੇਕਿਨ ਦਿਖਾਵਾਂਗੇ ਸਿੱਧੀਆਂ ਤਸਵੀਰਾਂ ਕਿ ਸੜਕਾਂ ਦੀ ਹਾਲਤ ਬੜੀ ਖਸਤਾ ਹੈਗੀ ਆ, ਜਿਸ ਕਾਰਨ ਲੋਕਾਂ ਨੂੰ ਭਾਰੀ ਦਿੱਕਤ ਆਉਂਦੀ ਹੈਗੀ। ਇਹ ਵੀ ਦੱਸ ਦਈਏ ਕਿ ਇਹ ਰਸਤਾ ਆਪਸ ਵਿੱਚ ਵੀ ਕਈ ਰਸਤਿਆਂ ਨੂੰ ਆਪਸ ਵਿੱਚ ਜੋੜਦਾ ਹੈਗਾ ਵਾ। ਗੱਲਬਾਤ ਕਰਕੇ ਦੇਖਦੇ ਹਾਂ ਇੱਥੇ ਦੇ ਜਿਹੜੇ ਲੋਕੀ ਇਕੱਠੇ ਹੋਏ ਹੈਗੇ, ਜਿਨ੍ਹਾਂ ਨੂੰ ਦਿੱਕਤ ਆ ਰਹੀ ਹੈਗੀ ਆ, ਜਿਹੜੇ ਵਸਿੰਦੇ ਹੈਗੇ, ਕੀ ਕਹਿਣਾ ਚਾਹੁੰਦੇ ਆ। ਸਰ, ਚੈਨਲ ਵਿੱਚ ਸਵਾਗਤ ਹੈ।
Thank you. ਮੈਂ ਫਕੀਰ ਚੰਦ ਹਾਂ, ਸਾਬਕਾ ਪੰਚ, ਰਵਿਦਾਸ ਨਗਰ, ਬੰਗਾ ਰੋਡ, ਫਗਵਾੜਾ। ਇੱਥੇ ਅਸੀਂ ਇਹ ਅਰਜ਼ ਕਰਨਾ ਚਾਹੁੰਦੇ ਹਾਂ ਕਿ ਜਿਹੜਾ ਬੰਗਾ ਰੋਡ ਹੈ, ਸ਼ਮਸ਼ਾਨ ਘਾਟ ਤੋਂ ਲੈ ਕੇ ਪੈਟਰੋਲ ਪੰਪ ਮੇਲੀ ਤੱਕ ਇੰਨਾ ਮਾੜਾ ਹਾਲ ਹੈ। ਇਸ ਰੋਡ ਦੇ ਉੱਪਰ ਚਾਰ ਤਾਂ ਮਤਲਬ ਮੇਨ ਰਿਸੋਰਟ ਹੈ, ਜਿੱਥੇ ਕਿ ਵੀਆਈਪੀ ਹਮੇਸ਼ਾ ਆਉਂਦੇ ਜਾਂਦੇ ਰਹਿੰਦੇ ਆ। ਇੱਕ ਮੰਦਿਰ ਹੈ, ਇਤਿਹਾਸਕ ਮੰਦਿਰ ਹੈ, ਵਿਸ਼ਵਕਰਮਾ ਮੰਦਿਰ, ਜਿਹੜਾ ਕਿ ਸਟੇਟ ਲੈਵਲ ਦਾ। ਫਿਰ ਛੇਵੀਂ ਪਾਤਸ਼ਾਹੀ ਦਾ ਗੁਰਦੁਆਰਾ ਸੁਖਚੈਨਾਣਾ ਸਾਹਿਬ, ਜਿੱਥੇ ਕਿ ਆਮ ਇੱਥੇ ਆਏ ਦਿਨ ਵੱਡੇ ਵੱਡੇ ਵਜ਼ੀਰ ਜਾਂ ਹੋਰ ਇਤਿਹਾਸਕ ਮਤਲਬ ਗੁਰਦੁਆਰਾ ਹੋਣ ਕਰਕੇ ਪਤਵੰਤੇ ਇੱਥੇ ਦਰਸ਼ਨ ਕਰਨ ਆਉਂਦੇ ਰਹਿੰਦੇ ਆ। ਪਰ ਸੜਕ ਦਾ ਇੰਨਾ ਮਾੜਾ ਹਾਲ ਹੈ ਕਿ ਇੱਥੋਂ ਲੰਘਣਾ ਬਹੁਤ ਹੀ ਮੁਸ਼ਕਿਲ ਹੈ। ਅਗਰ ਕਿਤੇ ਕੋਈ ਮੀਂਹ ਮਾੜਾ ਵੀ ਪੈ ਜਾਵੇ ਤਾਂ ਇੱਥੋਂ ਲੰਘਣਾ ਬਹੁਤ ਜ਼ਿਆਦਾ ਮੁਸ਼ਕਿਲ ਹੈ। ਇਸ ਚੀਜ਼ ਨੂੰ ਮੁੱਖ ਰੱਖਦੇ ਹੋਏ ਇਹ ਜਗ੍ਹਾ ਦੇ ਆਪਣੇ ਇਤਿਹਾਸਕ ਗੁਰਦੁਆਰੇ, ਮੰਦਿਰਾਂ ਨੂੰ ਤੇ ਆਪਣੇ ਜਿਹੜੇ ਰਿਸੋਰਟਸ ਹੈਗੇ ਆ, ਤੇ ਇਹ ਕਿਰਪਾ ਕਰਕੇ ਇਸ ਸੜਕ ਦਾ ਮਤਲਬ ਜਾਂ ਦੁਬਾਰਾ ਬਣਾਈ ਜਾਵੇ ਜਾਂ ਇਹਦੀ ਪੈਚਿੰਗ ਕੀਤੀ ਜਾਵੇ ਵਧੀਆ ਢੰਗ ਦੇ ਨਾਲ।
ਸਰ, ਤੁਹਾਡਾ ਮਹੱਲਾ ਕਿਹੜਾ ਪੈਂਦਾ ਹੈਗਾ?
ਸਾਡਾ ਰਵਿਦਾਸ ਨਗਰ ਬੰਗਾ ਰੋਡ ਹੈ।
ਸੜਕ ਤੋਂ ਕਿੰਨੀ ਦੂਰੀ ਤੇ ਹੈ?
ਸੜਕ ਤੋਂ ਬਿਲਕੁਲ ਔਨ the road ਹੈ ਜੀ, ਸਾਨੂੰ ਤਾਂ ਬਹੁਤ ਹੀ ਮੁਸ਼ਕਿਲ ਹੈ।
ਤੁਸੀਂ ਹੁਣੇ ਦੱਸਿਆ ਕਿ ਇਤਿਹਾਸਕ ਗੁਰਦੁਆਰਾ ਸਾਹਿਬ ਵੀ ਹੈਗੇ ਆ, ਕੋਈ ਮੰਦਿਰ ਵੀ ਬਣਿਆ ਹੋਇਆ ਵਾ, ਵਿਸ਼ਵਕਰਮਾ ਮੰਦਿਰ ਵੀ ਹੈਗਾ ਵਾ।
ਹਾਂਜੀ।
ਕੀ ਤੁਸੀਂ ਦੱਸਿਆ ਕਿ ਮਹੱਲਾ ਬਿਲਕੁਲ ਨਾਲ ਹੈਗਾ, ਤੁਸੀਂ ਲੋਕਾਂ ਦਾ ਆਉਣਾ ਜਾਣਾ ਭਾਰੀ ਗਿਣਤੀ ਵਿੱਚ ਲੱਗਾ ਰਹਿੰਦਾ।
ਹਾਂਜੀ, ਹਾਂਜੀ।
ਔਰ ਕਦੀ ਇਕੱਠਿਆਂ ਹੋ ਕੇ ਆਵਾਜ਼ ਨਹੀਂ ਉਠਾਈ ਸੰਬੰਧਿਤ ਵਿਭਾਗ ਦੇ ਪਾਸ?
ਆਵਾਜ਼ ਬਹੁਤ ਵਾਰੀ ਉਠਾਈ ਹੈ ਜੀ, ਪਰ 2-3 ਸਾਲ ਹੋ ਗਏ ਨੇ ਪੱਚ ਲਾਏ ਸੀਗੇ, ਪਰ ਹੁਣ ਉਹ ਪੱਚ ਜਿਹੜੇ ਖਰਾਬ ਹੋ ਚੁੱਕੇ ਆ ਔਰ ਉਸ ਤੋਂ ਜ਼ਿਆਦਾ ਵੀ ਸਰਕਾਰ ਉਸ ਤੋਂ ਵੀ ਜ਼ਿਆਦਾ ਖਰਾਬ ਹੋ ਗਈ ਸੜਕ। ਤਾਂ ਇਸ ਕਰਕੇ ਸਾਡੀ ਪ੍ਰਸ਼ਾਸਨ ਮੂਹਰੇ ਬੇਨਤੀ ਹੈ, ਅਰਦਾਸ ਹੈ ਵੀ ਇਹਨੂੰ ਜਲਦੀ ਜਲਦੀ ਠੀਕ ਕਰਾਇਆ ਜਾਵੇ ਤਾਂ ਕਿ ਲੋਕਾਂ ਨੂੰ ਥੋੜ੍ਹਾ ਮੁਸ਼ਕਿਲ ਤੋਂ ਦੂਰ, ਮਤਲਬ ਮੁਸ਼ਕਲਾਂ ਦੂਰ ਹੋ ਸਕਣ।
ਜਿਵੇਂ ਇਲੈਕਸ਼ਨ ਆਉਂਦੀ ਆ, ਵੋਟਾਂ ਮੰਗਣ ਆਉਂਦੇ ਹੈਗੇ ਆ, ਕੋਈ ਐਮਸੀ ਹੋਣਗੇ ਜਾਂ ਹੁਣ ਜਲੰਧਰ ਵਿੱਚ ਜਿਮਨੀ ਚੋਣਾਂ ਚੱਲ ਰਹੀਆਂ ਹੈਗੀਆਂ, ਭਗਵੰਤ ਮਾਨ ਸਾਹਿਬ ਦਾ ਦੌਰਾ ਚੱਲ ਰਿਹਾ ਹੈਗਾ, ਜਾਂ ਜਦੋਂ ਤੁਹਾਡੇ ਕੋਲ ਕੋਈ ਵੋਟਾਂ ਦੀ ਮੰਗ ਕਰਨ ਆਉਂਦਾ, ਤੁਸੀਂ ਉਹਨਾਂ ਨੂੰ ਆਪਣੀਆਂ ਇਹ ਜਿਹੜੀਆਂ ਮੁਸੀਬਤਾਂ ਦੱਸੀਆਂ ਨਹੀਂ ਹੈਗੀਆਂ?
ਹਾਂ, ਜਦੋਂ ਆਪਣੇ ਐਮਪੀ ਦੀਆਂ ਵੋਟਾਂ ਪਈਆਂ ਸੀਗੀਆਂ ਪਿੱਛੇ ਜਿਹੇ, ਉਦੋਂ ਵੀ ਸਾਹਿਬ ਨੂੰ ਦੱਸਿਆ ਸੀ ਅਸੀਂ, ਉਹ ਕਹਿੰਦੇ ਸੀ ਵੀ ਠੀਕ ਕਰਾਵਾਂਗੇ, ਪਰ ਠੀਕ ਕਰਵਾਈ ਹੈ ਨਹੀਂ ਕਿਸੇ ਨੇ। ਸਿਰਫ ਆਸ਼ਵਾਸਨ ਦੇ ਕੇ ਚਲੇ ਜਾਂਦੇ ਆ, ਪਰ ਉਹ ਤੇ ਕੋਈ ਅਮਲ ਨਹੀਂ ਕਰਦੇ ਹੈਗੇ।
ਜੀ।
ਅਮਲ ਨਹੀਂ ਕਰਦੇ।
ਸੋ ਕੀ ਮੰਗ ਕਰਦੇ ਆ ਸੰਬੰਧਿਤ ਪ੍ਰਸ਼ਾਸਨ ਤੋਂ ਕਿ ਕਿਸ ਤਰ੍ਹਾਂ ਜਲਦ ਤੋਂ ਜਲਦ ਇਹਨਾਂ ਚੀਜ਼ਾਂ ਦਾ ਜਿਹੜਾ ਹੱਲ ਹੋਣਾ ਚਾਹੀਦਾ ਤਾਂ ਕਿ ਲੋਕਾਂ ਨੂੰ ਜਿਹੜੀ ਆਉਂਦੀ ਦਿੱਕਤ, ਪਿੱਛੇ ਅਸੀਂ ਹੁਣ ਦੇਖਿਆ ਕਿ ਪਿੱਛੇ ਗੱਡੀਆਂ ਕਾਫੀ ਸਲੋ ਜਾ ਰਹੀਆਂ ਹੈਗੀਆਂ, ਵੱਡੇ ਵੱਡੇ ਖੱਡੇ ਟੋਏ ਹੈਗੇ ਆ। ਉਹ ਇਹ ਜਾਣਕਾਰੀ ਦਿਓ ਕਿ ਰਸਤਾ ਕਿੱਥੇ ਕਿੱਥੇ ਆਪਸ ਵਿੱਚ ਜੋੜਦਾ ਹੈਗਾ ਰਸਤਿਆਂ ਨੂੰ।
ਇਹ ਦੇਖੋ ਜੀ, ਜਿਹੜਾ ਆਪਣਾ ਮੇਨ ਰੋਡ ਹੈ, ਇਹ ਚੰਡੀਗੜ੍ਹ, ਜਿਹੜਾ ਚੰਡੀਗੜ੍ਹ ਨੂੰ ਵੀ ਰਸਤੇ ਨੂੰ ਜੋੜਦਾ, ਜਿਹੜਾ ਬਾਈਪਾਸ ਹੈ ਮਿਲੀ ਕੋ, ਤੇ ਇੱਧਰੋਂ ਸ਼ਹਿਰ ਨੂੰ, ਮੇਨ ਸ਼ਹਿਰ ਨੂੰ ਜੋੜਦਾ ਹੈਗਾ। ਇੱਥੋਂ ਸ਼ਹਿਰੋਂ ਬਾਹਰ ਜੀਟੀ ਰੋਡ ਨਾਲ ਜਾ ਕੇ ਲਿੰਕਡ ਹੈਗਾ। ਇਹ ਬਹੁਤ ਮਤਲਬ ਵਧੀਆ ਰੋਡ ਹੈ ਔਰ ਬਹੁਤ ਜ਼ਰੂਰੀ ਹੈ, ਇਹਨੂੰ ਮਤਲਬ ਪਹਿਲ ਦੇ ਆਧਾਰ ਤੇ ਇਹ ਠੀਕ ਹੋਣਾ ਚਾਹੀਦਾ ਹੈਗਾ, ਤਾਂ ਕਿ ਆਮ ਲੋਕਾਂ ਨੂੰ ਤਾਂ ਇਹਨੂੰ ਮਤਲਬ ਰਾਹਤ ਮਿਲ ਸਕੇ। ਇਹ ਬਹੁਤ ਜ਼ਰੂਰੀ ਆ।
ਸੋ ਜਦੋਂ ਬਾਰਿਸ਼ ਆ ਜਾਂਦੀ ਹੈਗੀ ਤੇ ਫਿਰ ਕਿਸ ਤਰ੍ਹਾਂ ਦਾ ਮਾਹੌਲ ਬਣਦਾ? ਜਿਵੇਂ ਹੁਣ ਪਿੱਛੇ 2 ਦਿਨ ਬਾਰਿਸ਼ ਹੋਈ ਸੀ ਤੇ ਸ਼ਹਿਰ ਵਿੱਚ ਹੜ੍ਹ ਵਰਗਾ ਮਾਹੌਲ ਬਣ ਗਿਆ ਸੀਗਾ।
ਹਾਂਜੀ, ਹਾਂਜੀ।
ਇੱਥੇ ਕਿਸ ਤਰ੍ਹਾਂ ਦਾ ਮੰਜ਼ਰ ਬਣਦਾ?
ਇੱਥੇ ਵੀ ਸਰ ਇਸ ਤਰ੍ਹਾਂ ਦੇ ਮਾਹੌਲ ਹੈਗਾ। ਇੱਥੋਂ ਅਫਸਰ ਸ਼ਹਿਰੋਂ ਬਾਹਰ ਆ ਕੇ ਦੇਖਦੇ ਨਹੀਂ ਹੈਗੇ, ਇਸ ਕਰਕੇ ਉਹਨੂੰ ਪਤਾ ਹੀ ਨਹੀਂ ਲੱਗਦਾ ਹੈਗਾ। ਅਗਰ ਉਹ ਬਾਹਰ ਆ ਕੇ ਦੇਖਣ ਤਾਂ ਉਹਨਾਂ ਨੂੰ ਪਤਾ ਲੱਗੇ ਵੀ ਕਿੰਨਾ ਮਾੜੇ ਹਾਲਾਤ ਵਿੱਚ ਲੋਕੀ ਇੱਥੇ ਰਹਿ ਰਹੇ, ਲੰਘ ਰਹੇ ਆ। ਪਰ ਉਹ ਦੇਖਦੇ ਨਹੀਂ, ਬਸ ਸਿਰਫ ਸ਼ਹਿਰ 'ਚ ਹੀ ਘੁੰਮਦੇ ਰਹਿੰਦੇ ਆ, ਸ਼ਹਿਰੋਂ ਬਾਹਰ ਆ ਕੇ ਦੇਖਦੇ ਨਹੀਂ ਮੇਨ ਰੋਡ।
ਸੋ ਤੁਸੀਂ ਪਤਾ ਕਰਨ ਦੀ ਕੋਸ਼ਿਸ਼ ਕੀਤੀ ਜਿਹੜੀ ਇਹ ਸਾਰਾ ਏਰੀਆ ਹੈਗਾ ਕਿਸ ਦੇ ਪਾਸ ਪੈਂਦਾ ਹੈਗਾ?
ਇਹ ਸੜਕ ਜਿਹੜੀ ਹੈ ਜੀ, PWD SDO, ਆਪਣੇ SDO ਸਾਹਿਬ ਦੇ ਅੰਡਰ ਪੈਂਦੀ ਆ ਜਿਹੜੀ ਆਪਣੀ ਸੜਕ ਹੈਗੀ, ਪਰ ਉਹਨਾਂ ਦੇ ਕੋਈ ਧਿਆਨ ਨਹੀਂ ਦੇ ਰਿਹਾ ਕੋਈ ਵੀ।
ਤੁਸੀਂ ਕਦੀ ਕੋਈ ਲਿਖਤੀ ਰੂਪ ਵਿੱਚ ਨਹੀਂ ਦਿੱਤਾ ਉਹਨਾਂ ਨੂੰ ਇਕੱਠੇ ਹੋ ਕੇ?
ਨਹੀਂ, ਹਾਲੇ ਦਿੱਤਾ ਨਹੀਂ ਹੈਗਾ, ਪਰ ਇਹ ਉਹਨਾਂ ਨੂੰ ਆਪ ਹੀ ਵੀ ਦੇਖਣਾ ਚਾਹੀਦਾ ਕਿ ਕਿਹੜੀ ਸੜਕ ਹੈ, ਕਿੰਨੇ ਚਿਰ ਹੋ ਗਿਆ ਰਿਪੇਅਰ ਕਰਵਾਈ ਨੂੰ, ਬਣਾਈ ਨੂੰ। ਉਹਨਾਂ ਨੂੰ ਆਪ, ਉਹਨਾਂ ਕੋਲ ਰਿਕਾਰਡ ਪੂਰਾ ਹੁੰਦਾ, ਉਹਨਾਂ ਨੂੰ ਰਿਕਾਰਡ ਤੋਂ ਵੀ ਮੁਤਾਬਕ ਹੀ ਦੇਖ ਲੈਣਾ ਚਾਹੀਦਾ ਹੈਗਾ, ਪਰ ਕੋਈ ਦੇਖਦਾ ਨਹੀਂ ਹੈਗਾ।
ਸੋ ਆਪਣਾ ਪੂਰਾ ਨਾਮ ਕੀ ਹੈ?
ਮੇਰਾ ਨਾਮ ਫਕੀਰ ਚੰਦ ਹੈ ਜੀ। ਮੈਂ ਰਵਿਦਾਸ ਨਗਰ ਬੰਗਾ ਰੋਡ, ਔਰ ਮੈਂ ਸਾਬਕਾ ਪੰਚ ਹਾਂ ਔਰ ਸਾਬਕਾ ਮੈਂ ਅਕਾਊਂਟੈਂਟ ਹਾਂ PRO office Jalandhar ਤੋਂ।
ਸੋ ਇਹ ਸਨ ਫਕੀਰ ਚੰਦ ਜੀ, ਜਿਨ੍ਹਾਂ ਨੇ ਕਿ ਦੱਸਿਆ ਕਿ ਭਾਰੀ ਦਿੱਕਤ ਹੈਗੀ ਜਿੱਥੇ ਕਿ ਇਤਿਹਾਸਕ ਗੁਰਦੁਆਰਾ ਸਾਹਿਬ ਹੈਗੇ ਔਰ ਵਿਸ਼ਵਕਰਮਾ ਮੰਦਿਰ, ਜਿੱਥੇ ਕਿ ਸੰਗਤਾਂ ਹਜ਼ਾਰਾਂ ਲੱਖਾਂ ਦੀ ਗਿਣਤੀ ਵਿੱਚ ਸਮੇਂ-ਸਮੇਂ ਤੇ ਨਤਮਸਤਕ ਹੁੰਦੀ ਹੈ। ਦਿਖਾਵਾਂਗੇ ਸਿੱਧੀਆਂ ਤਸਵੀਰਾਂ ਕਿਸ ਤਰ੍ਹਾਂ ਖੱਡਾ ਰੂਪੀ ਟੋਏ ਹੈਗੇ ਆ ਔਰ ਕੈਮਰਾ ਨੂੰ ਬੇਨਤੀ ਕਿ ਕਲੋਜ਼ ਤੋਂ ਦਿਖਾਇਆ ਜਾਵੇ ਕਿ ਸਾਰੇ ਜਿਹੜੇ ਖੱਡੇ ਹੈਗੇ ਆ ਕਿਸ ਤਰ੍ਹਾਂ ਜਿਹੜੇ ਹੈਗੇ ਆ ਲੋਕਾਂ ਲਈ, ਆਉਣ ਜਾਣ ਵਾਲੇ ਰਾਹਗੀਰਾਂ ਲਈ ਪਰੇਸ਼ਾਨੀ ਦਾ ਕਾਰਨ ਬਣਦੇ ਹੈਗੇ ਆ। ਤੁਸੀਂ ਦੇਖ ਸਕਦੇ ਹੋ ਕਿ ਵਾਹਨ ਦੀ ਗਤੀ ਇੱਥੇ ਆ ਕੇ ਤੇਜ਼ ਰਫ਼ਤਾਰ ਗਤੀ ਜਿਹੜੀ ਧੀਮੀ ਹੋ ਜਾਂਦੀ ਹੈਗੀ ਆ ਔਰ ਕਿਸ ਤਰ੍ਹਾਂ ਜਿਹੜੇ ਹੈਗੇ ਆ ਹਾਦਸਿਆਂ ਦਾ ਜਿਹੜਾ ਖਤਰਾ ਹੈਗਾ। ਸਿੱਧਾ ਦੇਖ ਸਕਦੇ ਹੋ ਕਿ ਜਿਹੜਾ ਇਹਨਾਂ ਖੱਡਿਆਂ ਰੂਪੀ ਟੋਇਆਂ ਨੂੰ ਲੈ ਕੇ ਜਿਹੜੇ ਹਾਦਸਿਆਂ ਦੇ ਜਿਹੜੇ ਖਤਰੇ ਬਰਕਰਾਰ ਬਣੇ ਹੋਏ ਹੈਗੇ ਆ ਔਰ ਲੋਕਾਂ ਦੀ ਜਿਹੜੀ ਰਫ਼ਤਾਰ, ਜਿਹੜੀ ਜ਼ਿੰਦਗੀ ਦੀ ਰਫ਼ਤਾਰ ਵੀ ਨਾਲ ਨਾਲ ਜਿਹੜੀ ਆ ਧੀਮੀ ਹੁੰਦੀ ਨਜ਼ਰ ਆ ਰਹੀ ਆ। ਔਰ ਹੁਣ ਦੇਖਣਾ ਇਹ ਹੈਗਾ ਕਿ ਇਹ ਲੋਕਾਂ ਦੀਆਂ ਇਹਨਾਂ ਪਰੇਸ਼ਾਨੀਆਂ ਨੂੰ ਮੁੱਖ ਰੱਖਦਿਆਂ ਹੋਇਆਂ ਜਿਹੜਾ ਸੰਬੰਧਿਤ ਵਿਭਾਗ ਹੈਗਾ ਵਾ, ਉਹਨਾਂ ਦੇ ਕੰਨ ਤੇ ਕੋਈ ਜੂੰ ਤੱਕ ਸਰਕਦੀ ਹੈ ਜਾਂ ਨਹੀਂ, ਜਾਂ ਉਹ ਆਉਣ ਵਾਲੇ ਸਮੇਂ ਵਿੱਚ ਇਸ ਚੀਜ਼ ਨੂੰ ਲੈ ਕੇ ਕਿਸ ਤਰ੍ਹਾਂ ਦਾ ਧਿਆਨ ਦੇਵੇਗਾ, ਕਿਸ ਤਰ੍ਹਾਂ ਇਸ ਚੀਜ਼ ਦੀ ਲੈ ਕੇ, ਰਿਪੇਅਰ ਨੂੰ ਲੈ ਕੇ।
Subscribe now and press the bell icon. Never miss an update.